ਸਾਧ ਸੰਗਤ, ਇਸ ਵਕਤ ਜੋ ਸਮਾਜਿਕ ਬੁਰਾਈ ਇਹ ਬਹੁਤ ਕੌੜੀ ਵੇਲ ਵਾਂਗੂ ਵੱਧ ਰਹੀ ਹੈ। ਮਾਤਾ ਪਿਤਾ ਦਾ ਸਤਿਕਾਰ ਬਹੁਤ ਘਟਦਾ ਜਾਂਦਾ ਮਨਾਂ ਵਿੱਚੋਂ ਲੋਕਾਂ ਦੇ। ਮਨ ਮਤ ਜ਼ਿਆਦੀ ਵੜਦੀ ਜਾਂਦੀ ਹੈ, ਕਿਉਂਕਿ ਸਾਧ ਸੰਗਤ ਜਿਹੋ ਜੀ ਸੰਗਤ ਉਹੋ ਜੀ ਰੰਗਤ ਚੜ੍ਹਦੀ ਜਾਂਦੀ ਹੈ। ਜੇ ਗੁਰੂ ਦੀ ਸੰਗਤ ਕਰਾਂਗੇ, ਗੁਰੂ ਦੀ ਬਾਣੀ ਸੁਣਾਂਗੇ, ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਹੋਵੇ ਸਰਵਣ ਬਿਰਲਾ ਕੋਈ। ਜਿਹੜਾ ਆਪਣੇ ਮਾਤਾ ਪਿਤਾ ਦੀ ਸੇਵਾ ਕਰੇਗਾ ਉਹ ਸਰਵਣ ਪੁੱਤ ਖਵਾਏਗਾ। ਇੱਕ ਭਾਈ ਗੁਰਦਾਸ ਜੀ ਦੀ ਵਾਰ ਆਉਂਦੀ ਹੈ, ਜਰਾ ਧਿਆਨ ਨਾਲ ਸਰਵਣ ਕਰਿਓ। ਬੰਦਾ ਕਰਮ ਕਾਂਡ ਤੇ ਬਹੁਤ ਕਰਦਾ, ਦਾਨ ਦਕਸ਼ਣਾ ਦਿੰਦਾ ਹੈ, ਪਰ ਸੁਣਿਓ ਆ ਧਿਆਨ ਨਾਲ, ਭਾਈ ਗੁਰਦਾਸ ਜੀ ਕਹਿੰਦੇ ਮਾਂ ਪਿਓ ਪਰਹਰ ਸੁਣੈ ਵੇਦ ਭੇਦ ਨਾ ਜਾਣੈ ਕਥਾ ਕਹਾਣੀ। ਉਹ ਬੰਦਿਆ, ਜੇ ਤੂੰ ਮਾਤਾ ਪਿਤਾ ਨੂੰ ਤਿਆਗ ਕੇ ਆਖੇ ਵੀ ਮੈਂ ਤੇ ਚੱਲਿਆ ਗੁਰੂ ਦੀ ਗੱਲ ਸੁਣਨ, ਤੇ ਮਹਾਰਾਜ ਕਹਿੰਦੇ ਭੇਦ ਨਾ ਜਾਣੈ ਕਥਾ ਕਹਾਣੀ, ਗੁਰੂ ਦੀ ਕਹੀ ਹੋਈ ਗੱਲ ਦਾ ਭੇਦ ਨਹੀਂ ਜਾਣ ਸਕੇਗਾ। ਮਾਂ ਪਿਓ ਪਰਹਰ ਕਰੈ ਤਪ, ਵੰਡ ਵਣਖੰਡ ਭੁੱਲਾ ਫਿਰੈ ਬਿਬਾਣੀ। ਮਾਤਾ ਪਿਤਾ ਨੂੰ ਤਿਆਗ ਕੇ ਕੀਤਾ ਹੋਇਆ ਤਪ, ਜਿਵੇਂ ਜੰਗਲ 'ਚ ਕੋਈ ਭੁੱਲ ਜਾਂਦਾ, ਉਹਨੂੰ ਰਸਤਾ ਹੀ ਨਹੀਂ ਨਾ ਲੱਭਦਾ ਬਾਹਰ ਦਾ, ਇਸ ਤਰ੍ਹਾਂ ਤੂੰ ਘੁੰਮਣ ਵਾਣੀ 'ਚ ਪੈ ਜਾਵੇ। ਮਾਂ ਪਿਓ ਪਰਹਰ ਕਰੈ ਪੂਜ, ਦੇਵੀ ਦੇਵ ਨਾ ਸੇਵ ਕਮਾਣੀ। ਮਾਤਾ ਪਿਤਾ ਨੂੰ ਤਿਆਗ ਕੇ ਕੀਤੀ ਹੋਈ ਪੂਜਾ ਕਿਸੇ ਕੰਮ ਨਹੀਂ ਬਣੀ। ਮਾਂ ਪਿਓ ਪਰਹਰ ਨਹਾਵਣਾ, ਅੱਠ ਸੱਠ ਤੀਰਥ ਘੁੰਮਣ ਵਾਣੀ। ਮਾਤਾ ਪਿਤਾ ਨੂੰ ਤਿਆਗ ਕੇ ਜਿਹੜੇ ਮਰਜ਼ੀ ਤੀਰਥਾਂ ਤੇ ਤੁਰੇ ਫਿਰੇ। ਫਿਰ ਮਹਾਰਾਜ ਕਹਿੰਦੇ ਮਾਂ ਪਿਓ ਪਰਹਰ ਕਰੈ ਦਾਨ, ਬੇਈਮਾਨ ਅਗਿਆਨ ਪ੍ਰਾਣੀ। ਮਾਤਾ ਪਿਤਾ ਨੂੰ ਤਿਆਗ ਕੇ ਕੀਤਾ ਹੋਇਆ ਦਾਨ, ਦਾਨ ਕਰਨਾ ਤੇ ਚੰਗੀ ਗੱਲ ਹੈ, ਪਰ ਜੇ ਮਾਂ ਪਿਓ ਘਰੇ ਬਿਲਕਦੇ ਹੁਣ ਉਹ ਤੇ ਕੋਈ ਵਸਤ ਮੰਗਣ ਉਹਨਾਂ ਨੂੰ ਤੇ ਲਿਆ ਕੇ ਨਾ ਦੇਵੇ, ਤੇ ਬਾਹਰ ਵਿਖਾਵੇ ਦਾ ਦਾਨ ਕਰਦਾ ਫਿਰ ਵੀ ਲੋਕ ਮੇਰੀ ਸੋਭਾ ਕਰਨਗੇ। ਫਿਰ ਮਹਾਰਾਜ ਕਹਿੰਦੇ ਮਾਂ ਪਿਓ ਪਰਹਰ ਕਰੈ ਦਾਨ, ਬੇਈਮਾਨ ਅਗਿਆਨ ਪ੍ਰਾਣੀ। ਤੂੰ ਤੇ ਬੇਈਮਾਨ ਹੈ, ਤੂੰ ਅਗਿਆਨਤਾ 'ਚ ਤੁਰਿਆ ਫਿਰਦਾ ਬਈ। ਅਖੀਰ ਵਿੱਚ ਕਹਿੰਦੇ ਮਾਂ ਪਿਓ ਪਰਹਰ ਵਰਤ ਕਰ, ਮਰ ਮਰ ਜੰਮੈ ਭਰਮ ਭੁਲਾਣੀ, ਗੁਰ ਪਰਮੇਸ਼ਰ ਸਾਰ ਨਾ ਜਾਣੀ। ਇਸ ਕਰਕੇ ਜਿਉਂਦੇ ਮਾਤਾ ਪਿਤਾ ਦੀ ਸੇਵਾ ਰੱਜ ਕੇ ਕਰੋ ਬਈ। ਗਿਆਨ ਤੋਂ ਤੇ ਮਨ 'ਚ ਪਛਤਾਵਾ ਹੀ ਆਉਣਾ, ਮਨਾ ਮੈਂ ਸੇਵਾ ਕਿਉਂ ਨਾ ਕਰ ਸਕਿਆ।